ਇੱਕ ਛੋਟੀ ਭੈਣ ਸੀ, ਜੋ ਹੁਣ ਦੁਨੀਆ ਵਿੱਚ ਨਹੀਂ ਰਹੀ। ਪੜ੍ਹਾਈ ਦੀ ਗੱਲ ਕਰੀਏ ਤਾਂ ਉਹ 12ਵੀਂ ਜਮਾਤ ਤੱਕ ਹੀ ਪੜ੍ਹਿਆ ਸੀ। 12ਵੀਂ ਜਮਾਤ ਵਿੱਚ ਉਸਨੇ ਪਹਿਲਾ ਸਥਾਨ ਪ੍ਰਾਪਤ ਕੀਤਾ ਸੀ। ਗਰੀਬੀ ਜ਼ਿਆਦਾ ਹੋਣ ਕਰਕੇ ਉਸਨੇ ਪ੍ਰਾਈਵੇਟ ਕੋਰਸ ਕਰਨ ਦੀ ਥਾਂ ਤੇ ਸਰਕਾਰੀ ITI Samrala ਵਿੱਚ ਦਾਖਲਾ ਕਰਵਾਇਆ। ITI ਦੀ ਪੜ੍ਹਾਈ ਕਰਨ ਲਈ ਉਹ ਸਾਈਕਲ ਤੇ ਹੀ ਆਪਣਾ ਆਉਣ ਜਾਣ ਕਰਦਾ। ITI ਕਰਦੇ ਹੀ ਫੌਜ ਦੀ ਭਰਤੀ ਦਾ ਐਲਾਨ ਹੋਇਆ। ਉਹ ਵੀ ਹੋਰਾਂ ਮੁੰਡਿਆਂ ਨਾਲ ਲੁਧਿਆਣੇ ਭਰਤੀ ਦੇਖਣ ਗਿਆ, ਜਿਸ ਵਿੱਚ ਉਹ ਫਿਜ਼ੀਕਲ ਤੇ ਲਿਖਤੀ ਪੇਪਰ ਆਸਾਨੀ ਨਾਲ ਪਾਸ ਕਰ ਗਿਆ। ਫਿਰ ਜਨਵਰੀ 11, 2003 ਨੂੰ ਉਸਦੀ ਟ੍ਰੇਨਿੰਗ ਦੀ ਚਿੱਠੀ ਆਈ, ਜਿਸ ਨਾਲ ਉਹ ਆਪਣੇ ਦੇਸ਼ ਦੀ ਸੇਵਾ ਅਤੇ ਰਖਵਾਲੀ ਕਰਨ ਲਈ ਕਾਮਯਾਬ ਹੋ ਗਿਆ। ਇੱਥੇ ਤੱਕ ਆਉਣ ਲਈ ਉਸਨੂੰ ਬਹੁਤ ਸਾਰੀਆਂ ਔਕੜਾਂ ਦਾ ਸਾਹਮਣਾ ਕਰਨਾ ਪਿਆ, ਪਰ ਉਸਨੇ ਹਾਰ ਨਹੀਂ ਮੰਨੀ। ਹੁਣ ਉਸਨੇ 22 ਸਾਲ 6 ਮਹੀਨੇ ਹੋ ਗਏ ਹਨ ਆਪਣੇ ਦੇਸ਼ ਭਾਰਤ ਦੀ ਸੇਵਾ ਕਰਦੇ ਕਰਦੇ। ਅੱਗੇ ਵੀ ਰਹਿੰਦਾ ਕੰਮ ਤੇ ਦੇਸ਼ ਦੀ ਸੇਵਾ ਉਹ ਪੂਰੀ ਇਮਾਨਦਾਰੀ ਤੇ ਮਿਹਨਤ ਨਾਲ ਕਰੇਗਾ। ਧੰਨਵਾਦ। ਜੈ ਹਿੰਦ। Performance.